ਬੇਪਰਵਾਹ, ਟੌਂਟੀਆ ਤੇ ਹਿੰਸਕ, ਇਹ ਤਿੰਨ ਚੀਜ਼ਾਂ ਜੋ ਸਿਆਣਪ ਬੰਦੇ ਦੇ ਵਿੱਚ ਚਾਹੁੰਦੀ ਹੈ। ਉਹ ਇੱਕ ਔਰਤ ਆ ਤੇ ਹਮੇਸ਼ਾ ਹੀ ਇੱਕ ਯੋਧੇ ਨੂੰ ਪਿਆਰ ਕਰੂਗੀ। ਇਹ ਲਾਈਨਾਂ ਹੈਗੀਆਂ ਫਰੈਡਰਿਚ ਨੀਚਾ ਵੱਲੋਂ, ਜਿਹੜੇ ਕਿ ਉਹਨੇ ਆਪਦੀ ਕਿਤਾਬ ਦਸ ਸਪੋਕ ਜ਼ਰਾਥੁਸਤਰਾ ਦੇ ਵਿੱਚ ਦਿੱਤੀਆਂ ਹੋਈਆਂ। ਅੱਜ ਆਪਾਂ ਇਸ ਕੋਟ ਦੇ ਉੱਤੇ ਆਪਦੇ ਵਿਚਾਰ ਪੇਸ਼ ਕਰਾਂਗੇ ਤੇ ਵੀਡੀਓ ਦੇ ਵਿੱਚ ਅਖੀਰ ਤੱਕ ਜੁੜੇ ਰਹੋ। ਹੁਣ ਇਸ ਕੋਟ ਦਾ ਮਤਲਬ ਹੈਗਾ ਕਿ ਸਿਆਣਪ ਉਸੇ ਇਨਸਾਨ ਕੋਲ ਜਾਊਗੀ ਜਿਹੜਾ ਮੁਸ਼ਕਲਾਂ ਨਾਲ ਲੜਨ ਦਾ ਦਮ ਰੱਖਦਾ, ਨਾ ਕਿ ਉਹਨਾਂ ਤੋਂ ਡਰ ਕੇ ਭੱਜਦਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਉਹਦੇ ਮੁਤਾਬਿਕ ਕਮਜ਼ੋਰ ਲੋਕ ਕੌਣ ਆ, ਉਹ ਕਿਹੜੇ ਕਮਜ਼ੋਰ ਲੋਕਾਂ ਦੀ ਗੱਲ ਕਰਦਾ। ਉਹ ਉਹਨਾਂ ਨੂੰ ਕਮਜ਼ੋਰ ਮੰਨਦਾ ਜਿਹੜੇ ਤਪਸਵੀ ਵਿਚਾਰ ਰੱਖਦੇ ਆ ਜਾਂ ਉਹਨਾਂ ਦਾ ਸਾਥ ਦਿੰਦੇ ਆ। ਤਪਸਵੀ ਵਿਚਾਰ ਜਿਵੇਂ ਕਿ ਇਨਸਾਨ ਨੇ ਇਮੋਸ਼ਨਲ ਅਟੈਚਮੈਂਟ ਤੋਂ ਦੂਰ ਭੱਜਣਾ, ਜਾਂ ਫਿਰ ਜਿਹੜੀ ਮਟੀਰੀਅਲਿਸਟਿਕ ਦੁਨੀਆ ਜਿਹਦੇ ਵਿੱਚ ਆਪਾਂ ਰਹਿ ਰਹੇ ਹਾਂ ਇਹਦੇ ਤੋਂ ਦੂਰ ਭੱਜਣਾ, ਜਾਂ ਫਿਰ ਰਿਸ਼ਤਿਆਂ ਤੋਂ ਦੂਰ ਭੱਜਣਾ, ਜਿਵੇਂ ਕਿ ਗ੍ਰਹਿਸਥੀ ਜੀਵਨ ਤੋਂ ਦੂਰ ਭੱਜਣਾ। ਉਹਦੇ ਮੁਤਾਬਿਕ ਜਿਹੜੇ ਇਨਸਾਨ ਜ਼ਿੰਮੇਵਾਰੀਆਂ ਤੋਂ ਦੂਰ ਭੱਜਦੇ ਆ ਆਪਦੀ ਜ਼ਿੰਦਗੀ ਦੀਆਂ ਤੋਂ, ਉਹ ਕਮਜ਼ੋਰ ਆ, ਕਿਉਂਕਿ ਉਹ ਉਹਨਾਂ ਨਾਲ ਲੜ ਨਹੀਂ ਸਕਦੇ। ਇਸ ਕਰਕੇ ਉਹ ਸੌਖਾ ਰਾਹ ਲੱਭਦੇ ਆ ਕਿ ਇਹਨਾਂ ਤੋਂ ਦੂਰ ਹੋ ਜਾਂਦੇ ਆ ਜਾਂ ਪਾਸੇ ਭੱਜਦੇ ਆ। ਦੂਜੇ ਹੱਥ ਤਾਕਤਵਰ ਲੋਕ ਕਿਹੜੇ ਆ? ਉਹ ਲੋਕ ਆ ਜਿਹੜੇ ਬੇਪਰਵਾਹ ਹੋ ਕੇ ਮੁਸ਼ਕਲਾਂ ਦਾ ਸਾਹਮਣਾ ਕਰਦੇ ਆ। ਉਹ ਕਿਸੇ ਵੀ ਚੀਜ਼ ਨੂੰ ਸੀਰੀਅਸ ਨਹੀਂ ਲੈਂਦੇ, ਠੀਕ ਹੈ। ਉਹ ਜਦੋਂ ਵੀ ਕੋਈ ਮੁਸ਼ਕਲ ਆਉਂਦੀ ਆ ਤਾਂ ਉਹਨੂੰ ਮਜ਼ਾਕੀਆ ਤਰੀਕੇ ਨਾਲ ਆਪਦੇ ਤੇ ਲੈਂਦੇ ਤੇ ਹਾਂ ਉਹਨੂੰ ਐਮਬਰੇਸ ਕਰਦੇ ਆ। ਜਿਵੇਂ ਕੋਈ ਇਨਸਾਨ ਮੰਨ ਲਓ ਇੱਕ ਇੱਕ ਬੰਦਾ ਜਿਹੜਾ ਇਮੋਸ਼ਨਲ ਅਟੈਚਮੈਂਟ ਤੋਂ ਦੂਰ ਨਹੀਂ ਭੱਜਦਾ, ਮਤਲਬ ਉਹਨੇ ਆਪਦੇ ਪਰਿਵਾਰ ਦਾ ਖਿਆਲ ਰੱਖਣਾ, ਉਹਨੇ ਲਾਈਫ ਹੈ ਜਿਹੜੀ ਉਹਦਾ ਖਿਆਲ ਰੱਖਣਾ, ਮੁਸ਼ਕਲਾਂ ਆਉਂਦੀਆਂ ਪਰ ਉਹਨਾਂ ਤੋਂ ਦੂਰ ਨਹੀਂ ਭੱਜਦਾ। ਹੁਣ ਜੇ ਆਪਾਂ ਗੱਲ ਕਰੀਏ ਕਿ ਉਹਨੇ ਸਿਆਣਪ ਤੇ ਔਰਤ ਨੂੰ ਕਿਹੜੇ ਹਿਸਾਬ ਨਾਲ ਜੋੜਿਆ, ਇੱਕ ਇੱਕ ਜਗ੍ਹਾ ਤੇ ਰੱਖਿਆ, ਉਹ ਇਹ ਹੈ ਕਿ ਐਗਜ਼ਾਮਪਲ ਵਜੋਂ ਲੈ ਲਓ ਕਿ ਕੱਲ੍ਹ ਨੂੰ ਆਪਣੇ ਧੀ ਹੁੰਦੀ ਹੈ, ਠੀਕ ਹੈ, ਤਾਂ ਆਪਾਂ ਇਹ ਥੋੜ੍ਹੀ ਚਾਹਾਂਗੇ ਕਿ ਆਪਣੀ ਧੀ ਕੱਲ੍ਹ ਨੂੰ ਇੱਕ ਕਮਜ਼ੋਰ ਇਨਸਾਨ ਨਾਲ ਜ਼ਿੰਦਗੀ ਬਤੀਤ ਕਰੇ। ਉਹੀ ਹਿਸਾਬ ਇਹ ਆ ਕਿ ਸਿਆਣਪ ਆ ਜਿਹੜੀ ਉਹ ਕਮਜ਼ੋਰ ਇਨਸਾਨ ਦੇ ਹਿੱਸੇ ਆ ਹੀ ਨਹੀਂ ਸਕਦੀ। ਨੀਚੇ ਦੇ ਮੁਤਾਬਕ ਸਿਆਣਪ ਸਿਰਫ ਗਿਆਨ ਦੀ ਪ੍ਰਾਪਤੀ ਨਾਲ ਨਹੀਂ ਹੁੰਦੀ, ਇਹਦੇ 'ਚ ਬਹੁਤ ਚੀਜ਼ਾਂ ਹੋਰ ਵੀ ਜ਼ਰੂਰੀ ਹੈ। ਜਿਵੇਂ ਇਨਸਾਨ ਦੇ ਵਿੱਚ ਬਲ ਚਾਹੀਦਾ ਮੁਸ਼ਕਲਾਂ ਨਾਲ ਲੜਨ ਵਾਸਤੇ, ਉਹ ਉਹਦਾ ਆਪਦੇ ਪ੍ਰਤੀ ਪਿਆਰ ਚਾਹੀਦਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਰਲਾ ਕੇ ਬੰਦਾ ਸਿਆਣਾ ਬਣਦਾ। ਸੋ ਅਖੀਰ ਦੇ ਵਿੱਚ ਇਹੀ ਆ ਪੁਆਇੰਟ ਬਣਦਾ ਕਿ ਬੰਦੇ ਨੂੰ ਬੇਖੌਫ ਹੋ ਕੇ ਫੈਸਲੇ ਲੈਣੇ ਚਾਹੀਦੇ ਜ਼ਿੰਦਗੀ ਦੇ ਅਤੇ ਮੁਸ਼ਕਲਾਂ ਤੋਂ ਦੂਰ ਨਹੀਂ ਭੱਜਣਾ ਚਾਹੀਦਾ, ਉਹਨੂੰ ਉਹਨਾਂ ਦਾ ਡਟ ਕੇ ਸਾਹਮਣਾ ਕਰਨਾ ਚਾਹੀਦਾ ਅਤੇ ਫਿਰ ਹੀ ਜਿਹੜਾ ਬੰਦਾ ਸਿਆਣਪ ਨੂੰ ਪ੍ਰਾਪਤ ਕਰੂਗਾ। ਸ਼ੁਕਰੀਆ ਵੀਡੀਓ ਨੂੰ ਪੂਰਾ ਦੇਖਣ ਵਾਸਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਅਤੇ ਆਪਣਾ ਕਮੈਂਟ ਜ਼ਰੂਰ ਛੱਡਿਓ ਵੀਡੀਓ ਥੱਲੇ।